ਪਿੰਡ ਪੀਰ ਮੁਹੰਮਦ ਵਿਖੇ ਇਸ ਵੇਲੇ ਦੀ ਮੰਦਭਾਗੀ ਘਟਨਾ ਤ- ਸਾਹਮਣੇ ਆਈ ਹੈ। ਤੁਹਾਨੂੰ ਦੱਸ ਦਿੰਦੇ ਹਾਂ ਕਿ ਪਿੰਡ ਪੀਰ ਮੁਹੰਮਦ ਵਿਖੇ ਛਬੀਲ ਤੇ ਪਾਣੀ ਲ- ਪੀਣ ਲਈ ਰੁਕੇ ਮੋਟਰਸਾਈਕਲ ਸਵਾਰ ਇੱਕ ਪਤੀ ਪਤਨੀ ਅਤੇ ਉਹਨਾਂ ਦੇ ਦੋਨਾਂ ਬੱਚਿਆਂ ਦੇ ਵਿੱਚ ਰੋਡਵੇਜ਼ ਦੀ ਬੱਸ ਦੇ ਵੱਲੋਂ ਟੱਕਰ ਮਾਰ ਦਿੱਤੀ ਜਾਂਦੀ ਹੈ, ਜਿਸ ਦੌਰਾਨ ਦਸ ਮਹੀਨਿਆਂ ਦੀ ਬੱਚੀ ਉੱਥੇ ਡਿੱਗ ਜਾਂਦੀ ਹੈ ਤੇ ਉਸ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ। ਦੱਸਿਆ ਜਾ ਰਿਹਾ ਹੈ ਕਿ ਇਸ ਹਾਦਸੇ ਵਿੱਚ ਪਤੀ ਪਤਨੀ ਨੂੰ ਵੀ ਸੱਟਾਂ ਵੱਜੀਆਂ ਨੇ, ਜਿਨ੍ਹਾਂ ਨੂੰ ਜਲਾਲਾਬਾਦ ਦੇ ਸਿਵਲ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ ਹੈ। ਜਾਣਕਾਰੀ ਮੁਤਾਬਕ ਉਕਤ ਪਰਿਵਾਰ ਮੰਡੀ ਲਾਧੂਕਾ ਦੇ ਪਿੰਡ ਫਤਿਹਗੜ੍ਹ ਦਾ ਰਹਿਣ ਵਾਲਾ ਸੀ ਅਤੇ ਇਹ ਪਰਿਵਾਰ ਜੀਵਾਂ ਰਾਹੀਂ ਪਿੰਡ ਤੋਂ ਝੋਨਾ ਲਾ ਕੇ ਵਾਪਸ ਆ ਰਹੇ ਸਨ ਅਤੇ ਪਿੰਡ ਪੀਰ ਮੁਹੰਮਦ ਵਿਖੇ ਸੜਕ ਤੇ ਲੱਗੀ ਹੋਈ ਛਬੀਲ ਤੋਂ ਜਦੋਂ ਪਾਣੀ ਪੀ ਰਹੇ ਸਨ ਤਾਂ ਉਹਨਾਂ ਨੂੰ ਬੱਸ ਦੇ ਨੇ ਟੱਕਰ ਮਾਰ ਦਿੱਤੀ, ਜਿਸ ਤੋਂ ਬਾਅਦ ਇਹ ਹਾਦਸਾ ਵਾਪਰ ਗਿਆ।
ਤੇ ਇੱਥੇ ਕਿਵੇਂ ਰੁਕੇ ਸੀ?
ਇੱਥੇ ਪਾਣੀ ਪੂਣੀ ਪੀਣ ਵਾਸਤੇ ਰੁਕੇ ਸੀਗੇ, ਮਗਰੋਂ ਬੱਸ ਲਿਆ ਕੇ ਮਾਰ।
ਤੁਸੀਂ ਚਲਾਉਣ ਤੇ ਸੀ, ਕੌਣ ਸੀ?
ਮੇਰਾ ਭਾਜੀ ਸੀਗਾ।
ਉਹ ਕਿੱਥੇ ਨੇ?
ਉਹ ਹਸਪੀਟਲ ਹੈ।
ਉਹਨੂੰ ਸੱਟ ਲੱਗੀਆਂ?
ਹਾਂਜੀ।
ਇਹ ਬੱਚੇ ਦੀ ਮੌਕੇ ਤੇ ਮੌਤ ਹੋ ਗਈ?
ਹਾਂਜੀ, ਮੌਕੇ ਤੇ।
ਤੁਹਾਡਾ ਕੀ ਨਾਮ ਹੈ?
ਮੇਰਾ ਨਾਮ ਰਵਿੰਦਰ ਸਿੰਘ।
ਇਹ ਬੱਚਾ ਤੁਹਾਡਾ ਕੀ ਲੱਗਦਾ?
ਇਹ ਮੇਰਾ ਭਾਂਜਾ ਹੈ ਜੀ।
ਹਾਂਜੀ।
ਹਰਨਾਮ ਸਿੰਘ।
ਹਰਨਾਮ ਸਿੰਘ, ਕੀ ਕੰਮ ਕਰਦੇ ਹੋ ਇੱਥੇ?
ਆ ਕੁਲਚੇ ਛੋਲਿਆਂ ਦਾ।
ਕੁਲਚੇ ਛੋਲੇ ਦਾ।
ਹਾਂਜੀ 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 ਕਲਾ ਠੀਕ ਹੈ।
ਤੁਸੀਂ ਵੇਖਿਆ ਜਦੋਂ ਐਕਸੀਡੈਂਟ ਹੋਇਆ ਹੈ? ਕੀ ਨਾਂ ਤੁਹਾਡਾ?
ਹਰਨਾਮ ਸਿੰਘ।
ਹਰਨਾਮ ਸਿੰਘ, ਪਿੰਡ ਕਿਹੜਾ ਆਪਣਾ?
ਪਿੰਡ ਸਾਹਮਣੇ ਚਿਸ਼ਤੀਆਂ।
ਓਕੇ, ਇਹ ਕਿਵੇਂ ਐਕਸੀਡੈਂਟ ਕਿਵੇਂ ਹੋਇਆ ਹੈ?
ਐਕਸੀਡੈਂਟ ਖਲਾ ਮੋਟਰਸਾਈਕਲ ਖੜਾ ਸੀ।
ਖੜਾ ਸੀ, ਠੀਕ ਹੈ।
ਹਾਂਜੀ, ਪਾਣੀ ਪੀ ਰਿਹਾ ਸੀ ਤੇ ਮਗਰੋਂ ਬੱਸ ਵੱਜੀ ਹੈ।
ਅੱਛਾ। ਅੱਛਾ, ਬੱਸ ਵਾਲੇ ਨੇ ਮਤਲਬ ਫੇਟ ਮਾਰਤੀ ਹੋਵੇ।
ਹਾਂਜੀ ਹਾਂਜੀ, ਫੇਟ ਵੱਜ ਗਈ ਤੇ ਬੱਚਾ ਡਿੱਗ ਪਿਆ ਦੂਜੀ ਸਾਈਡ ਤੇ, ਟਾਇਰ ਵਾਲੇ ਪਾਸੇ, ਟਾਇਰ ਉੱਤੋਂ ਲੰਘ ਕੇ ਪਿਛਲਾ ਟਾਇਰ ਬੱਚੇ ਦੇ।
ਓਕੇ। ਤੇ ਜਿਹੜਾ ਚਲਾਉਣ ਤੇ ਸੀ ਉਹ ਮੁੰਡਾ?
ਹਾਂਜੀ।
ਜਿਹੜਾ ਚਲਾਉਣ ਤੇ ਸੀਗਾ ਉਹ?
ਉਹ ਸੱਟਾਂ ਲੱਗੀਆਂ ਨੇ ਉਹਨਾਂ ਨੂੰ, ਦੋਵਾਂ ਜੀਆਂ ਨੂੰ।
ਅੱਛਾ, ਦੋਵੇਂ ਜੀ ਸੀਗੇ।
ਹਾਂ।
ਬੱਚੇ ਸਮੇਤ ਤਿੰਨ ਜਣੇ ਸੀਗੇ?
ਚਾਰ ਜੀ ਸੀ, ਇੱਕ ਬੱਚਾ ਹੋਰ ਛੋਟਾ ਜਿਹਾ ਸੀ।
ਅੱਛਾ, ਚਾਰ ਜਣੇ।
ਹਾਂਜੀ ਹਾਂਜੀ।
ਇਹ ਕਿੱਥੋਂ ਤੁਸੀਂ, ਕਿਹੜੇ ਪਿੰਡ ਦੇ ਨੇ?
ਇਹ ਫਤਿਹਗੜ੍ਹ ਦਾ ਲਾਧੂਕਾ ਦੇ।
ਫਤਿਹਗੜ੍ਹ ਤਰੋਬੜੀ ਹੈ ਨਾ?
ਹਾਂਜੀ ਹਾਂਜੀ।
ਤੇ ਆ ਰੁਕਣੇ ਤੋਂ ਰਹੇ ਸੀ ਨਾ ਇਧਰੋਂ?
ਹਾਂਜੀ ਹਾਂਜੀ।
ਝੋਨਾ ਲਾਣ ਗਏ। ਅੱਛਾ, ਝੋਨਾ ਲਾਣ ਗਏ ਹੈ।
ਹਾਂਜੀ ਹਾਂਜੀ।